ਬੈਂਸ ਸਾਹਿਬ, ਸਰਕਾਰ ਆਈ ਸੀਗੀ Punjab ਨੂੰ ਬਚਾਉਣ ਵਾਸਤੇ, ਹੁਣ ਲੈਂਡ Land Pooling act ਲਿਆਂਦਾ, ਕੀ ਕਹੋਗੇ ਇਹਦੇ ਬਾਰੇ?
ਸੋ ਲੁੱਟ ਐਕਟ ਹੈਗਾ ਇਹ, ਕਿ ਜਿੱਦਾਂ ਈਸਟ ਇੰਡੀਆ ਕੰਪਨੀ ਆਈ ਤਾਂ ਵਪਾਰ ਕਰਨ ਸੀ, ਰੂਲਰ ਬਣ ਗਏ, ਰੂਲਰ ਤੋਂ ਬਾਅਦ ਲੁੱਟ ਵਾਲੀ ਕੰਪਨੀ, ਸੋ ਲੁੱਟ ਕੰਪਨੀ ਆ ਇਹ। ਮੈਂ ਜ਼ਮੀਂਦਾਰ ਆ, ਮੈਂ ਆਪਣੀ ਜ਼ਮੀਨ ਨਹੀਂ ਦੇਣੀ, ਤੁਸੀਂ ਮਾਮੇ ਲੱਗਦੇ ਹੋ ਲੈਣ ਦੇ। ਕੋਈ ਕਿਸਾਨ ਆਪਣੀ ਮਰਜ਼ੀ ਨਾਲ ਜ਼ਮੀਨ ਦੇਣੀ ਚਾਹੁੰਦਾ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਗੁੰਡਾਗਰਦੀ ਤੇ ਧੱਕੇਸ਼ਾਹੀ ਨਾਲ ਤੁਸੀਂ ਕਹੋ ਕਿਸਾਨ ਦੀ ਜ਼ਮੀਨ ਲੈ ਲਵਾਂਗੇ, ਨਹੀਂ ਲੈਣ ਦੇਣੀ। ਪਿਛੋਕੜ ਦਾ ਇਤਿਹਾਸ ਦੇਖ ਲਓ ਕੀ ਆ, ਭੂਤਕਾਲ ਦਾ ਇਤਿਹਾਸ। ਮੁੜ ਕੇ ਹੱਥਾਂ ਦੀਆਂ ਦਿੱਤੀਆਂ ਗੰਢਾਂ ਦੰਦਾਂ ਨਾਲ ਨਹੀਂ ਖੁੱਲਦੀਆਂ। ਤੇ ਮੇਰੀ ਬਿਊਰੋਕ੍ਰੇਸੀ ਨੂੰ ਸਨਿਮਰ ਬੇਨਤੀ ਆ, ਇਹ ਚੰਦ ਦਿਨ ਦੀ ਪ੍ਰਾਹੁਣੀ ਸਰਕਾਰ ਆ, ਇਹਦੇ ਮਗਰ ਲੱਗ ਕੇ ਆਪਣੇ ਹੱਥ ਨਾ ਵਢਾਇਓ, ਆਪਣੇ ਪੈਰ ਕੁਹਾੜੀ ਨਾ ਮਾਰਿਓ, ਬੰਦੇ ਬਣ ਕੇ ਜੋ ਨਿਯਮ ਤੇ ਕਾਨੂੰਨ ਕਹਿੰਦੇ ਆ ਉਹਦੇ ਅਨੁਸਾਰ ਕਾਰਵਾਈ। Land Pooling ਕਰਨੀ ਆ, ਮੈਂ ਪਾਕਟ ਦੱਸਦਾ ਤੁਹਾਨੂੰ, ਮੈਂ ਪਾਕਟ ਦੱਸ ਦਿੰਦਾ ਤੁਹਾਨੂੰ, ਉੱਥੋਂ ਸਟਾਰਟ ਕਰੋ। ਪਾਸਪੋਰਟ ਆਫਿਸ ਆ ਗਿਆ ਪ੍ਰੀਤ ਸਿਨੇਮੇ ਦੇ ਨਾਲ, ਇੱਕ ਪਾਸੇ ਧੂਰੀ ਲਾਈਨ ਆ ਗਈ, ਇੱਕ ਪਾਸੇ ਆ ਗਈ ਫਿਰੋਜ਼ਪੁਰ ਰੋਡ, ਉਹ ਸੈਂਟਰ ਪਲੇਸ ਆਫ ਲੁਧਿਆਣਾ, ਉਹ ਲਓ ਤੁਸੀਂ Land Pooling ਦੇ ਵਿੱਚ, ਉੱਥੋਂ ਡਿਮੋਲਿਸ਼ ਕਰਕੇ ਸੈਵਨ ਸਟਾਰ ਸਹੂਲਤਾਂ ਵਾਲੇ ਫਲੈਟ ਦਿਓ, ਬਣਾਓ ਤੀਹ ਤੀਹ ਮੰਜ਼ਲੇ, ਪੰਜਾਹ ਪੰਜਾਹ ਮੰਜ਼ਲੇ। ਸਾਡੀ ਹੋਂਦ ਪੰਜਾਬੀਆਂ ਦੀ, Punjab ਦੀ ਹੋਂਦ ਖੇਤੀ ਆ, ਜੇ ਖੇਤ ਨਾ ਰਹੇ ਤੇ ਫਿਰ ਸਾਡੀ ਹੋਂਦ ਖਤਮ ਆ। ਹੋਂਦ ਨਹੀਂ ਖਤਮ ਹੋਣ ਦੇਣੀ। ਮੈਂ ਕਿਹਾ ਇੱਕ ਸੌ ਇੱਕ ਪਰਸੈਂਟ ਤੁਸੀਂ ਪਾਲਿਸੀ ਪੜ੍ਹ ਕੇ ਦੇਖੋ, ਸਪਸ਼ਟ ਲਿਖਿਆ ਉਹਦੇ 'ਚ। ਮੈਂ ਆਪਣੀ ਜ਼ਮੀਨ ਨਹੀਂ ਦਿੱਤੀ, ਮੈਂ ਆਪਣੀ ਜ਼ਮੀਨ ਨੂੰ ਸੀ ਐਲ ਯੂ ਨਹੀਂ ਕਰਾ ਸਕਦਾ, ਮਤਲਬ ਮੈਂ ਸਰਕਾਰ ਦਾ ਗੁਲਾਮ ਹੋ ਗਿਆ। ਇਹ ਡੈਮੋਕ੍ਰੇਸੀ ਆ, ਲੋਕਤੰਤਰ ਆ, ਲੋਕਤੰਤਰ ਦੇ ਅੰਦਰ ਵੋਟਰ ਮਾਲਕ ਆ, ਲੋਕ ਮਾਲਕ ਹੈਗਾ, ਸਰਕਾਰ ਤੇ ਮੁੱਖ ਮੰਤਰੀ ਮਾਲਕ ਨਹੀਂ। ਇਹ ਬਣਨ ਨੂੰ ਫਿਰਦੇ ਆ, ਇਹਨਾਂ ਦਾ ਹੰਕਾਰ ਚਕਨਾਚੂਰ ਕਰ ਦਿਆਂਗੇ। ਤੇਰਾਂ ਸਾਲ ਬਨਾਮ ਸਾਢੇ ਤਿੰਨ ਸਾਲ, ਰਿਕਾਰਡ ਬੋਲਦਾ, ਬਹਿਸ ਨਹੀਂ ਬੋਲ ਰਿਹਾ। ਜਿੰਨਾ ਤੇਰਾਂ ਸਾਲ ਦੇ ਵਿੱਚ ਵੱਖ-ਵੱਖ ਪਾਰਟੀਆਂ ਦੀਆਂ ਸਰਕਾਰਾਂ ਨੇ ਕਰਜ਼ਾ ਚੱਕਿਆ, ਇਹ ਸਾਢੇ ਤਿੰਨ ਸਾਲ ਦੇ ਵਿੱਚ ਓਨਾ ਚੱਕ। ਇਹਨਾਂ ਦਾ ਜਿਹੜਾ ਅੰਡਰ ਦਾ ਟੇਬਲ ਏਜੰਡਾ, ਉਹ ਵੀਹ ਹਜ਼ਾਰ ਕਰੋੜ ਰੁਪਈਆ ਇਕੱਠਾ ਕਰਕੇ ਦੋ ਹਜ਼ਾਰ ਸਤਾਈ ਦੇ ਵਿੱਚ ਹਟਾਉਣਾ, ਦੁਬਾਰਾ ਰੈਪੂਟੇਸ਼ਨ ਵਾਸਤੇ, ਦੁਬਾਰਾ ਸਰਕਾਰ ਲਿਆਉਣ ਵਾਸਤੇ। Punjab ਦੇ ਲੋਕ ਨਹੀਂ ਹੋਣ ਦੇਣਗੇ। ਪਛਤਾ ਰਹੇ ਆ ਛੋਟੇ ਵੀਰ, ਪਛਤਾ ਰਹੇ ਆ ਕਿ ਅਸੀਂ ਕਿੱਥੇ ਇਹਨਾਂ ਕਲਯੁੱਗੀਆਂ ਦੀ ਸਰਕਾਰ ਲੈ ਆਂਦੀ। ਅਨਾੜੀ ਬੰਦੇ ਨੂੰ ਗੱਡੀ ਨਾ ਚਲਾਉਣੀ ਹੋਵੇ, ਗੱਡੀ ਫੜਾ ਦਿਓ ਤਾਂ ਕੀ ਕਰੂਗਾ ਉਹ? ਐਕਸੀਡੈਂਟ। ਅੱਜ ਐਕਸੀਡੈਂਟ, ਇਹ ਐਕਸੀਡੈਂਟਲ ਗਵਰਨਮੈਂਟ ਹੈਗੀ ਆ। ਸੋ ਐਕਸੀਡੈਂਟਲ ਗਵਰਨਮੈਂਟ ਤੋਂ ਛੁਟਕਾਰਾ ਪਾਉਣ ਲਈ ਅੱਜ ਆਪ ਮੁਹਾਰੇ ਲੋਕ ਸੜਕਾਂ ਦੇ ਉੱਤੇ।
ਬੈਂਸ ਸਾਹਿਬ, ਜਦੋਂ ਗੈਂਗਸਟਰ ਦੀ ਗੱਲ ਆਉਂਦੀ ਹੈ, ਲਾਅ ਐਂਡ ਆਰਡਰ ਦੀ ਗੱਲ ਆਉਂਦੀ ਹੈ, ਉਦੋਂ ਸਰਕਾਰ ਜਾਂ AamAadmiParty ਕਹਿੰਦੀ ਹੈ ਵੀ ਪਿਛਲੀਆਂ ਸਰਕਾਰਾਂ ਦੀ ਦੇਣ ਆ, ਪਿਛਲੀਆਂ ਸਰਕਾਰਾਂ ਦੇ ਅੰਕੜੇ ਗਿਣਾਉਣ ਲੱਗ ਨੇ, ਫਲਾਨਾ ਗੈਂਗਸਟਰ ਸੀ, ਫਲਾਨੀਆਂ ਘਟਨਾਵਾਂ ਵਾਪਰੀਆਂ ਸੀ।
ਸੋ ਇਹ ਆਪਣਾ ਫੇਲਿਅਰ ਛੁਪਾਉਣ ਵਾਸਤੇ, ਆਪਣੀਆਂ ਨਾਕਾਮੀਆਂ ਛੁਪਾਉਣ ਵਾਸਤੇ ਤੁਸੀਂ ਪਿਛੋਕੜ ਦੇ ਹਵਾਲੇ ਦੇਣੇ ਸ਼ੁਰੂ ਕਰ ਦਿਓ। ਪਿਛੋਕੜ ਦੇ ਹਵਾਲੇ ਭਾਈ ਪੋਜ਼ਿਟਿਵ ਦਿਓ, ਨੈਗੇਟਿਵ ਨਾ ਦਿਓ। ਪੋਜ਼ਿਟਿਵ ਦਿਓ ਜਦੋਂ Punjab ਦੇ ਅੰਦਰ ਅਮਨ ਤੇ ਸ਼ਾਂਤੀ ਸੀਗੀ, ਜਦੋਂ ਪਿੰਨ ਡ੍ਰੌਪ ਸਾਇਲੈਂਸ ਸੀਗਾ, ਤੁਸੀਂ ਉਹ ਹਵਾਲੇ ਕਿਉਂ ਨਹੀਂ ਦਿੰਦੇ?
ਆਪਣੀ ਨਾਕਾਮੀ ਨੂੰ ਛੁਪਾਉਣ ਵਾਸਤੇ ਚੋਰ ਮਚਾਵੇ ਸ਼ੋਰ, ਇਹ ਪੰਜਾਬੀ ਦੀ ਕਹਾਵਤ ਹੈਗੀ ਆ, ਚੋਰ ਮਚਾਵੇ ਸ਼ੋਰ, ਆਪਣੀਆਂ ਨਾਕਾਮੀਆਂ ਨੂੰ ਛੁਪਾਉਣ ਵਾਸਤੇ ਧੜਾ ਧੜ ਪ੍ਰਚਾਰ ਝੂਠਾ ਬੋਰਡਾਂ ਦੇ ਜ਼ਰੀਏ, ਵੱਡੇ ਵੱਡੇ ਇਸ਼ਤਿਹਾਰਾਂ ਦੇ ਜ਼ਰੀਏ ਕਰ ਰਹੇ।
ਬੈਂਸ ਸਾਹਿਬ, ਸਰਕਾਰ ਆਈ ਸੀਗੀ Punjab ਨੂੰ ਬਚਾਉਣ ਵਾਸਤੇ, ਹੁਣ ਲੈਂਡ Land Pooling act ਲਿਆਂਦਾ, ਕੀ ਕਹੋਗੇ ਇਹਦੇ ਬਾਰੇ?
ਸੋ ਲੁੱਟ ਐਕਟ ਹੈਗਾ ਇਹ।
ਜੀ
ਜਿੱਦਾਂ ਈਸਟ ਇੰਡੀਆ ਕੰਪਨੀ ਆਈ ਤਾਂ ਵਪਾਰ ਕਰਨ ਸੀ, ਰੂਲਰ ਬਣ ਗਏ, ਰੂਲਰ ਤੋਂ ਬਾਅਦ ਲੁੱਟ ਵਾਲੀ ਕੰਪਨੀ, ਸੋ ਲੁੱਟ ਕੰਪਨੀ ਆ ਇਹ।
ਜੀ
ਮੈਂ ਜ਼ਮੀਂਦਾਰ ਆ, ਮੈਂ ਆਪਣੀ ਜ਼ਮੀਨ ਨਹੀਂ ਦੇਣੀ, ਤੁਸੀਂ ਮਾਮੇ ਲੱਗਦੇ ਹੋ ਲੈਣ ਦੇ।
ਜੀ
Congress ਪਾਰਟੀ ਦਾ ਧਰਨਾ ਇਸ ਗੱਲ ਦੇ ਉੱਤੇ ਆ ਵੀ ਅਸੀਂ ਕਿਸਾਨ ਨਾਲ ਧੱਕਾ ਨਹੀਂ ਹੋਣ ਦੇਣਾ।
ਜੀ
ਕੋਈ ਕਿਸਾਨ ਆਪਣੀ ਮਰਜ਼ੀ ਨਾਲ ਜ਼ਮੀਨ ਦੇਣੀ ਚਾਹੁੰਦਾ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਗੁੰਡਾਗਰਦੀ ਤੇ ਧੱਕੇਸ਼ਾਹੀ ਨਾਲ ਤੁਸੀਂ ਕਹੋ ਕਿਸਾਨ ਦੀ ਜ਼ਮੀਨ ਲੈ ਲਵਾਂਗੇ, ਨਹੀਂ ਲੈਣ ਦੇਣੀ। Land Pooling, ਛੋਟੇ ਵੀਰ ਤੁਸੀਂ ਸ਼ਹਿਰ ਦੇ ਜੰਮ ਪਾਲੋ ਲੁਧਿਆਣੇ ਦੇ, Land Pooling ਕਰਨੀ ਆ, ਮੈਂ ਪਾਕਟ ਦੱਸਦਾ ਤੁਹਾਨੂੰ, ਮੈਂ ਪਾਕਟ ਦੱਸ ਦਿੰਦਾ ਤੁਹਾਨੂੰ, ਉੱਥੋਂ ਸਟਾਰਟ ਕਰੋ।
ਜੀ ਜੀ
ਪਾਸਪੋਰਟ ਆਫਿਸ ਆ ਗਿਆ ਪ੍ਰੀਤ ਸਿਨੇਮੇ ਦੇ ਨਾਲ, ਇੱਕ ਪਾਸੇ ਧੂਰੀ ਲਾਈਨ ਆ ਗਈ, ਇੱਕ ਪਾਸੇ ਆ ਗਈ ਫਿਰੋਜ਼ਪੁਰ ਰੋਡ। ਉਹ ਸੈਂਟਰ ਪਲੇਸ ਆਫ ਲੁਧਿਆਣਾ, ਉਹ ਲਓ ਤੁਸੀਂ Land Pooling ਦੇ ਵਿੱਚ, ਉੱਥੋਂ ਡਿਮੋਲਿਸ਼ ਕਰਕੇ ਸੈਵਨ ਸਟਾਰ ਸਹੂਲਤਾਂ ਵਾਲੇ ਫਲੈਟ ਦਿਓ, ਬਣਾਓ ਤੀਹ ਤੀਹ ਮੰਜ਼ਲੇ, ਪੰਜਾਹ ਪੰਜਾਹ ਮੰਜ਼ਲੇ। ਸਾਡੀ ਹੋਂਦ ਪੰਜਾਬੀਆਂ ਦੀ, Punjab ਦੀ ਹੋਂਦ ਖੇਤੀ ਆ। ਜੇ ਖੇਤ ਨਾ ਰਹੇ ਤੇ ਫਿਰ ਸਾਡੀ ਹੋਂਦ ਖਤਮ ਆ। ਹੋਂਦ ਨਹੀਂ ਖਤਮ ਹੋਣ ਦੇਣੀ।
ਮੈਂ ਸਰ, ਤੁਸੀਂ ਕਿਹਾ ਸਵੈ ਇੱਛਾ ਨਾਲ, ਸਰਕਾਰ ਵੀ ਕਹਿੰਦੀ ਸਵੈ ਇੱਛਾ ਨਾਲ ਜੇ ਕਿਸਾਨ ਦੇਊਗਾ ਤਾਂ ਹੀ ਲਵਾਂਗੇ, ਧੱਕਾ ਨਹੀਂ ਕਰਾਂਗੇ।
ਮੈਂ ਕਿਹਾ ਇੱਕ ਸੌ ਇੱਕ ਪਰਸੈਂਟ ਤੁਸੀਂ ਪਾਲਿਸੀ ਪੜ੍ਹ ਕੇ ਦੇਖੋ, ਸਪਸ਼ਟ ਲਿਖਿਆ ਉਹਦੇ 'ਚ, ਮੈਂ ਆਪਣੀ ਜ਼ਮੀਨ ਨਹੀਂ ਦਿੱਤੀ, ਮੈਂ ਆਪਣੀ ਜ਼ਮੀਨ ਨੂੰ ਸੀ ਐਲ ਯੂ ਨਹੀਂ ਕਰਾ ਸਕਦਾ, ਮਤਲਬ ਮੈਂ ਸਰਕਾਰ ਦਾ ਗੁਲਾਮ ਹੋ ਗਿਆ। ਇਹ ਡੈਮੋਕ੍ਰੇਸੀ ਆ, ਲੋਕਤੰਤਰ ਆ, ਲੋਕਤੰਤਰ ਦੇ ਅੰਦਰ ਵੋਟਰ ਮਾਲਕ ਆ, ਲੋਕ ਮਾਲਕ ਹੈਗਾ, ਸਰਕਾਰ ਤੇ ਮੁੱਖ ਮੰਤਰੀ ਮਾਲਕ ਨਹੀਂ। ਇਹ ਬਣਨ ਨੂੰ ਫਿਰਦੇ ਆ, ਇਹਨਾਂ ਦਾ ਹੰਕਾਰ ਚਕਨਾਚੂਰ ਕਰ ਦਿਆਂਗੇ।
ਸ਼ਹਿਰੀ ਵਿਕਾਸ ਜਿਹੜੀ ਅਥਾਰਟੀਆਂ ਨੇ, ਉਹ ਚੋਂ ਮੁੱਖ ਮੰਤਰੀ ਨੇ ਆਪਣੇ ਆਪ ਨੂੰ ਵੱਖ ਕਰਕੇ ਚੀਫ ਸੈਕਟਰੀ ਨੂੰ ਅਥਾਰਟੀਆਂ ਦੇਤੀਆਂ ਨੇ, ਉਹਦੇ ਤੇ ਕੀ ਕਹੋਗੇ ਤੁਸੀਂ?
ਹੱਥ ਠੋਕਾ ਬਣੀ ਜਿਹੜੀ ਅਫਸਰਸ਼ਾਹੀ, ਮੇਰੀ ਉਹਨਾਂ ਨੂੰ ਸਨਿਮਰ ਬੇਨਤੀ ਆ, ਪਿਛੋਕੜ ਦਾ ਇਤਿਹਾਸ ਦੇਖ ਲਓ ਕੀ ਆ, ਭੂਤਕਾਲ ਦਾ ਇਤਿਹਾਸ। ਮੁੜ ਕੇ ਹੱਥਾਂ ਦੀਆਂ ਦਿੱਤੀਆਂ ਗੰਢਾਂ ਦੰਦਾਂ ਨਾਲ ਨਹੀਂ ਖੁੱਲਦੀਆਂ। ਤੇ ਮੇਰੀ ਬਿਊਰੋਕ੍ਰੇਸੀ ਨੂੰ ਸਨਿਮਰ ਬੇਨਤੀ ਆ, ਇਹ ਚੰਦ ਦਿਨ ਦੀ ਪ੍ਰਾਹੁਣੀ ਸਰਕਾਰ ਆ, ਇਹਦੇ ਮਗਰ ਲੱਗ ਕੇ ਆਪਣੇ ਹੱਥ ਨਾ ਵਢਾਇਓ, ਆਪਣੇ ਪੈਰ ਕੁਹਾੜੀ ਨਾ ਮਾਰਿਓ, ਬੰਦੇ ਬਣ ਕੇ ਜੋ ਨਿਯਮ ਤੇ ਕਾਨੂੰਨ ਕਹਿੰਦੇ ਆ ਉਹਦੇ ਅਨੁਸਾਰ ਕਾਰਵਾਈ।
ਕਾਰਨ ਕੀ ਸਮਝਦੇ ਤੁਸੀਂ ਇਸ ਪਾਲਿਸੀ ਦੇ ਮਗਰਲੀ ਕਹਾਣੀ ਕੀ ਹੈਗੀ ਹੈ?
ਕਹਾਣੀ ਸਪਸ਼ਟ ਹੈਗੀ ਆ। ਇੱਕ ਤਾਂ ਜਿਹੜੀਆਂ ਲੋਕਾਂ ਦੇ ਨਾਲ ਵਾਅਦੇ ਕੀਤੇ ਹੋਏ ਆ, ਪੈਸੇ ਹੈ ਨਹੀਂ।
ਜੀ
ਤੇਰਾਂ ਸਾਲ ਬਨਾਮ ਸਾਢੇ ਤਿੰਨ ਸਾਲ, ਰਿਕਾਰਡ ਬੋਲਦਾ, ਬੈਂਸ ਨਹੀਂ ਬੋਲ ਰਿਹਾ।
ਜੀ
ਜਿੰਨਾ ਤੇਰਾਂ ਸਾਲ ਦੇ ਵਿੱਚ ਵੱਖ-ਵੱਖ ਪਾਰਟੀਆਂ ਦੀਆਂ ਸਰਕਾਰਾਂ ਨੇ ਕਰਜ਼ਾ ਚੱਕਿਆ, ਇਹ ਸਾਢੇ ਤਿੰਨ ਸਾਲ ਦੇ ਵਿੱਚ ਉਹਨਾਂ ਚੱਕ ਗਏ।
ਜੀ ਇਹ ਤਾਂ ਕਰਜ਼ਾ ਲਾਹੁਣ ਆਏ ਸੀਗੇ ਜੀ।
ਮੈਂ ਆਹੀ ਕਹਿੰਦਾ ਨਾ, ਸਾਢੇ ਤਿੰਨ ਸਾਲ ਦੇ ਵਿੱਚ ਤੇਰਾਂ ਸਾਲ ਵਾਲਾ ਜਿਹੜੇ ਕਹਿ ਕੇ ਆਏ ਸੀ ਵੀ ਅਸੀਂ Punjab ਨੂੰ ਕਰਜ਼ਾ ਮੁਕਤ ਕਰ ਦਿਆਂਗੇ। ਨੰਬਰ ਦੂਸਰਾ, ਇਹਨਾਂ ਦਾ ਜਿਹੜਾ ਅੰਡਰ ਦਾ ਟੇਬਲ ਏਜੰਡਾ, ਉਹ ਵੀਹ ਹਜ਼ਾਰ ਕਰੋੜ ਰੁਪਈਆ ਇਕੱਠਾ ਕਰਕੇ ਦੋ ਹਜ਼ਾਰ ਸਤਾਈ ਦੇ ਵਿੱਚ ਹਟਾਉਣਾ ਦੁਬਾਰਾ ਰੈਪੂਟੇਸ਼ਨ ਵਾਸਤੇ, ਦੁਬਾਰਾ ਸਰਕਾਰ ਲਿਆਉਣ ਵਾਸਤੇ। Punjab ਦੇ ਲੋਕ ਨਹੀਂ ਹੋਣ ਦੇਣਗੇ। ਪਛਤਾ ਰਹੇ ਆ ਛੋਟੇ ਵੀਰ, ਪਛਤਾ ਰਹੇ ਆ ਕਿ ਅਸੀਂ ਕਿੱਥੇ ਇਹਨਾਂ ਕਲਯੁੱਗੀਆਂ ਦੀ ਸਰਕਾਰ ਲੈ ਆਂਦੀ। ਅਨਾੜੀ ਬੰਦੇ ਨੂੰ ਗੱਡੀ ਨਾ ਚਲਾਉਣੀ ਹੋਵੇ, ਗੱਡੀ ਫੜਾ ਦਿਓ ਤਾਂ ਕੀ ਕਰੂਗਾ ਉਹ? ਐਕਸੀਡੈਂਟ। ਅੱਜ ਐਕਸੀਡੈਂਟ, ਇਹ ਐਕਸੀਡੈਂਟਲ ਗਵਰਨਮੈਂਟ ਹੈਗੀ ਆ। ਸੋ ਐਕਸੀਡੈਂਟਲ ਗਵਰਨਮੈਂਟ ਤੋਂ ਛੁਟਕਾਰਾ ਪਾਉਣ ਲਈ ਅੱਜ ਆਪ ਮੁਹਾਰੇ ਲੋਕ ਸੜਕਾਂ ਦੇ ਉੱਤੇ।
ਲਾਸਟ ਵਾਲਾ ਬੈਂਸ ਸਾਹਿਬ, ਜਦੋਂ ਗੈਂਗਸਟਰ ਦੀ ਗੱਲ ਆਉਂਦੀ ਹੈ, ਲਾਅ ਐਂਡ ਆਰਡਰ ਦੀ ਗੱਲ ਆਉਂਦੀ ਹੈ, ਉਦੋਂ ਸਰਕਾਰ ਜਾਂ AamAadmiParty ਕਹਿੰਦੀ ਹੈ ਵੀ ਪਿਛਲੀਆਂ ਸਰਕਾਰਾਂ ਦੀ ਦੇਣ ਆ, ਪਿਛਲੀਆਂ ਸਰਕਾਰਾਂ ਦੇ ਅੰਕੜੇ ਗਿਣਾਉਣ ਲੱਗ ਨੇ, ਫਲਾਨਾ ਗੈਂਗਸਟਰ ਸੀ, ਫਲਾਨੀਆਂ ਘਟਨਾਵਾਂ ਵਾਪਰੀਆਂ ਸੀ।
ਸੋ ਇਹ ਆਪਣਾ ਫੇਲਿਅਰ ਛੁਪਾਉਣ ਵਾਸਤੇ, ਆਪਣੀਆਂ ਨਾਕਾਮੀਆਂ ਛੁਪਾਉਣ ਵਾਸਤੇ ਤੁਸੀਂ ਪਿਛੋਕੜ ਦੇ ਹਵਾਲੇ ਦੇਣੇ ਸ਼ੁਰੂ ਕਰ ਦਿਓ। ਪਿਛੋਕੜ ਦੇ ਹਵਾਲੇ ਭਾਈ ਪੋਜ਼ਿਟਿਵ ਦਿਓ, ਨੈਗੇਟਿਵ ਨਾ ਦਿਓ। ਪੋਜ਼ਿਟਿਵ ਦਿਓ, ਜਦੋਂ Punjab ਦੇ ਅੰਦਰ ਅਮਨ ਤੇ ਸ਼ਾਂਤੀ ਸੀਗੀ, ਜਦੋਂ ਪਿੰਨ ਡ੍ਰੌਪ ਸਾਇਲੈਂਸ ਸੀਗਾ, ਤੁਸੀਂ ਉਹ ਹਵਾਲੇ ਕਿਉਂ ਨਹੀਂ ਦਿੰਦੇ? ਆਪਣੀ ਨਾਕਾਮੀ ਨੂੰ ਛੁਪਾਉਣ ਵਾਸਤੇ ਚੋਰ ਮਚਾਵੇ ਸ਼ੋਰ, ਇਹ ਪੰਜਾਬੀ ਦੀ ਕਹਾਵਤ ਹੈਗੀ ਆ, ਚੋਰ ਮਚਾਵੇ ਸ਼ੋਰ। ਆਪਣੀਆਂ ਨਾਕਾਮੀਆਂ ਨੂੰ ਛੁਪਾਉਣ ਵਾਸਤੇ ਧੜਾ ਧੜ ਪ੍ਰਚਾਰ ਝੂਠਾ ਬੋਰਡਾਂ ਦੇ ਜ਼ਰੀਏ, ਵੱਡੇ ਵੱਡੇ ਇਸ਼ਤਿਹਾਰਾਂ ਦੇ ਜ਼ਰੀਏ ਕਰ ਰਹੇ ਆ।
ਧੰਨਵਾਦ। ਬੈਂਸ ਤਾਂ ਕਹਿੰਦੇ ਚੋਰ ਮਚਾਏ ਸ਼ੋਰ, ਉਸ ਪਾਲਿਸੀ ਉੱਤੇ ਸਰਕਾਰ ਜਿਹੜੀ ਆ ਤੁਰੀ ਹੋਈ ਹੈ। ਜਿਹੜੀ Land Pooling policy ਆ, ਸਿੱਧੇ ਤੌਰ ਤੇ ਜਿਹੜਾ ਉਹ ਕਿਸਾਨਾਂ ਦੀ ਜ਼ਮੀਨ ਜਿਹੜੀ ਆ Congress ਪਾਰਟੀ ਧੱਕੇ ਨਾਲ ਹੜੱਪਣ ਨਹੀਂ ਦੇਗੀ ਜਿੰਨਾ ਚਿਰ ਕਿਸਾਨ ਨਹੀਂ ਚਾਹੁੰਦਾ। ਤਾਂ ਇੱਕ ਸੁਝਾਅ ਦਿੱਤਾ ਹੈ ਵੀ ਧੂਰੀ ਲਾਈਨ ਤੇ ਫਿਰੋਜ਼ਪੁਰ ਲਾਈਨ ਦੇ ਵਿਚਾਲੇ ਜਿਹੜਾ ਏਰੀਆ ਹੈਗਾ, ਉਹ ਏਰੀਆ ਨੂੰ ਡਿਮੋਲਿਸ਼ ਕਰਕੇ ਵਧੀਆ ਸੈਵਨ ਸਟਾਰ ਸਹੂਲਤ ਵਾਲੇ ਫਲੈਟ ਦੇ ਲੋਕਾਂ ਨੂੰ ਮੁਹੱਈਆ ਕਰਾਉਣ। ਜਿੱਥੇ ਅਸਲ ਸ਼ਹਿਰ ਦੀ ਜ਼ਰੂਰਤ ਹੈ, ਉਸ ਸ਼ਹਿਰ ਨੂੰ ਵਸਾਇਆ ਜਾਵੇ। ਸਾਡੀ ਜਿਹੜੀ ਕਹਿ ਸਕਦੇ ਵਿਰਾਸਤ ਹੈ ਖੇਤੀ, ਉਸ ਨੂੰ ਨਾ ਉਜਾੜਿਆ ਜਾਵੇ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਅਮਰਪਾਲ ਨਾਲ, ਦੇਖਦੇ ਰਹੋ Ramza'n ਨਿਊਜ਼। ਸਤਿ ਸ਼੍ਰੀ ਅਕਾਲ।